ਦੇ ਵਿੱਚ ਜਿਹੜੀ ਤੁਸੀਂ ਅਫੀਮ ਖਾ ਰਹੇ ਹੋ, ਉਹ ਨਿਰੀ ਜ਼ਹਿਰ ਆ ਤੇ ਤੁਹਾਡੇ ਘਰ ਦੇ ਵਿੱਚ ਚਿੱਟੀ ਚਾਦਰ ਵਿਛਣ ਦੀ ਤਿਆਰੀ ਆ। ਜੋ ਅਫੀਮ ਮਾਰਕੀਟ ਦੇ ਵਿੱਚ ਆ ਰਹੀ ਆ, ਉਹਦੇ ਵਿੱਚ ਜਿਹੜੇ ਡੌਗਸ ਦੇ, ਐਨੀਮਲ ਦੇ ਚਿੱਚੜਾਂ ਦੀ ਦਵਾਈ ਹੁੰਦੀ ਆ, ਉਹ ਵੀ ਬੰਦਾ ਨਸ਼ਾ ਕਰਕੇ ਤਾਂ ਮਰ ਸਕਦਾ, ਪਰ ਨਸ਼ਾ ਛੱਡ ਕੇ ਨਹੀਂ ਕੋਈ ਮਰ ਸਕਦਾ। ਮਜ਼ਾਕ ਮਜ਼ਾਕ ਦੇ ਵਿੱਚ ਹੀ ਅਸੀਂ ਆਪਣਾ ਅਫੀਮ ਦੇ ਕਰਕੇ ਬਹੁਤ ਨੁਕਸਾਨ ਕਰ ਚੁੱਕੇ ਹਾਂ। ਲਿਵਰ ਸਿਰੋਸਿਸ ਦੇ ਜਾਂ ਜਿਹੜਾ ਲਿਵਰ ਦੇ ਵਿੱਚ ਲੋਕਾਂ ਦੇ ਕੈਂਸਰ ਆ ਰਿਹਾ ਵਾ, ਉਹਦਾ ਮੁੱਖ ਕਾਰਨ ਅਫੀਮ ਵੀ ਆ ਰਿਹਾ। ਕਹ ਲਓ ਦਵਾਈ ਵੀ ਲੋੜ ਤੋਂ ਵੱਧ ਖਾਧੀ, ਉਹ ਫਿਰ ਨਸ਼ਾ ਬਣ ਜਾਂਦੀ ਹੈ। ਆਪਾਂ ਖਸਖਸ ਦੀ ਖੇਤੀ ਨੂੰ ਲੈ ਕੇ ਕਹੀਏ, ਪੰਜਾਬ ਦੇ ਵਿੱਚ ਵੀ ਬਹੁਤ ਹੀ ਮੁੱਦਾ ਰਿਹਾ। ਡੀਐਮਸੀ ਡਰੱਗ ਐਡਿਕਸ਼ਨ ਵਾਲਿਆਂ ਦੇ ਜਾਂ ਇੰਨੇ ਸੈਂਟਰਾਂ ਵੇਖੇ, ਕੁੜੀਆਂ ਵੀ ਖਾਂਦੀਆਂ, ਮੁੰਡੇ ਸਭ। ਉਹ ਕਿਤੇ ਵਿਦੇਸ਼ ਨਹੀਂ ਜਾ ਪਾਉਂਦੇ ਸੀ, ਕਿਤੇ ਦੂਰ ਟਰੈਵਲ ਨਹੀਂ ਕਰ ਪਾਉਂਦੇ ਸੀ। ਕੋਈ ਕਹਿੰਦਾ ਮੇਰਾ 30 ਲੱਖ ਲੱਗ ਗਿਆ, ਕੋਈ 40, ਹੁਣ ਤੇ 2-2 3-3 ਸਾਲ ਦੇ ਵਿੱਚ। ਫਾਇਦੇ ਮੈਂ ਕਹਿੰਦਾ ਵੀ ਠੀਕ ਆ ਥੋੜੇ, ਪਰ ਨੁਕਸਾਨ ਬਹੁਤੇ। ਕੋਈ ਟੈਸਟ ਕਰਾ ਕੇ ਤਾਂ ਦੇਖੋ, ਤੁਹਾਡੇ ਜੇ ਪੈਰਾਂ ਥੱਲੋਂ ਜ਼ਮੀਨ ਨਾ ਨਿਕਲ ਗਈ। ਤੇ ਉਹ ਰੈਗੂਲਰਲੀ ਇਹਨੂੰ ਵੱਡੀ ਅਮਾਉਂਟ ਦੇ ਵਿੱਚ ਕੰਜ਼ਿਊਮ ਕਰ ਰਹੇ ਆ। ਉਹ ਕਿਤੇ ਬੰਦਾ ਜ਼ਹਿਰੀਲੀ ਖਾ ਜਾਵੇ, ਉਹਨੂੰ ਤਾਂ ਖੜੇ ਪੈਰ ਅਟੈਕ ਥਾਂ ਆ ਜਾਂਦਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨਜੀਤ ਸਿੰਘ, Panjab Di Khabar channel ਤੋਂ ਸਾਰੇ ਆਪਣੇ ਦੇਖਣ ਵਾਲੇ ਸਰੋਤਿਆਂ ਦਾ ਬਹੁਤ ਹੀ ਸਵਾਗਤ ਕਰਦਾ ਜੀ। ਅੱਜ ਜਿਹੜੀ ਗੱਲਬਾਤ ਆਪਾਂ ਕਰਨੀ ਆ, ਉਹ ਇੱਕ ਇਹੋ ਜਿਹਾ ਟੌਪਿਕ ਆ ਜਿਹੜਾ ਮੇਰਾ ਪੰਜਾਬੀ ਵੀਰ ਜਾਂ ਜਿਹੜੇ ਮੇਰੇ ਵੀਰ ਉਹ ਖਾਂਦੇ ਆ, ਉਹ ਇਹ ਟੌਪਿਕ ਨੂੰ ਬੜੀ ਦਿਲਚਸਪੀ ਨਾਲ ਸੁਣਨਗੇ। ਕੁਝ ਉਹਨਾਂ ਦੇ ਦੁੱਖ ਹੋਣਗੇ, ਕੁਝ ਉਹਨਾਂ ਦੇ ਪਰੇਸ਼ਾਨੀਆਂ ਤੇ ਕੁਝ ਉਹ ਜਿਹੜਾ ਮੁੱਛ ਨੂੰ ਐ ਵੱਟ ਦੇ ਕੇ ਕਹਿੰਦੇ ਆ, ਉਹ ਗੱਲਾਂ ਕਰਾਂਗੇ। ਹਾਂਜੀ, ਬਿਲਕੁਲ ਸਹੀ ਜੀ। ਅੱਜ ਦਾ ਆਪਣਾ ਟੌਪਿਕ ਆ ਅਫੀਮ ਬਾਰੇ। ਦੇਖੋ, ਇਹ ਟੌਪਿਕ ਬਹੁਤ ਹੀ ਇੱਕ ਕਹਿ ਲਓ ਪੰਜਾਬ ਦੇ ਵਿੱਚ ਵੀ ਬਹੁਤ ਹੀ ਮੁੱਦਾ ਰਿਹਾ। ਕਦੇ ਆਪਾਂ ਖਸਖਸ ਦੀ ਖੇਤੀ ਨੂੰ ਲੈ ਕੇ ਕਹੀਏ ਜਾਂ ਹੋਰ ਕਈ ਵਾਰੀ ਇਹ ਟੌਪਿਕ ਤੇ ਬਹੁਤ ਡਿਬੇਟਾਂ ਦੇ ਵਿੱਚ ਮਾਮਲਾ ਗਰਮਾ ਜਾਂਦਾ ਵਾ। ਪਰ ਦੇਖੋ, ਬਹੁਤ ਹਰੇਕ ਚੀਜ਼ ਦੇ ਜਿਵੇਂ ਫਾਇਦੇ ਨੁਕਸਾਨ ਹੁੰਦੇ ਆ, ਇਦਾਂ ਹੀ ਅਫੀਮ ਦੇ ਵੀ ਬਹੁਤ ਹੀ ਜ਼ਿਆਦਾ ਖਾਣ ਦੇ ਫਾਇਦੇ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਨੇ। ਦੇਖੋ, ਸਭ ਤੋਂ ਪਹਿਲਾਂ ਕਿਵੇਂ ਆਪਾਂ ਬਹੁਤੇ ਆਪਣੇ ਲੋਕਾਂ ਨੂੰ ਤਾਂ ਪਤਾ ਹੀ ਆ, ਜਿਹੜੇ ਆਪਣੇ ਰਾਜਸਥਾਨ, ਐਮਪੀ, ਇੱਧਰ ਸਾਰੇ ਮੋਸਟਲੀ ਆਪਣੇ ਇੰਡੀਆ ਵਾਲੇ ਜਿਹੜੇ ਲੋਕ ਨੇ, ਇਹਨਾਂ ਨੂੰ ਪਤਾ ਵਾ ਵੀ ਇਹਦੀ ਖੇਤੀ ਕਿਵੇਂ ਹੁੰਦੀ ਆ, ਕਿਹੜੇ ਸੀਜ਼ਨ 'ਚ ਹੁੰਦੀ ਆ। ਉਹ ਆਪਾਂ ਗੱਲਬਾਤ ਤੇ ਨਹੀਂ ਜਾਣਾ। ਮੈਂ ਸਿਰਫ ਉਹ ਗੱਲਾਂ ਕਰਨਾ ਚਾਹੁੰਦਾ ਕਿਉਂਕਿ ਮੈਂ ਨਾ ਲਾਸਟ ਕੁਝ ਸਮੇਂ ਦੇ ਵਿੱਚ ਮੇਰੇ ਕੋਲ ਦੋਸਤ ਸੀਗੇ, ਇਹ ਮੇਰਾ ਪਰਸਨਲ ਐਕਸਪੀਰੀਅੰਸ ਆ ਜੋ ਮੈਂ ਤੁਹਾਡੇ ਲੋਕਾਂ ਨਾਲ ਸ਼ੇਅਰ ਕਰਨਾ। ਮੇਰੇ ਕੋਲ ਦੋਸਤ ਸੀਗੇ, ਉਹ ਖਾਂਦੇ ਸੀ, ਉਹਨਾਂ ਨਾਲ ਜੋ ਬੀਤਿਆ, ਅੱਜ ਮੈਂ ਤੁਹਾਨੂੰ ਲੋਕਾਂ ਨੂੰ ਸਿਰਫ ਉਹੀ ਗੱਲ ਦੱਸਣੀ, ਕਿਉਂਕਿ ਉਦੋਂ ਬਾਅਦ ਹੀ ਮੈਂ ਜ਼ਿਆਦਾ ਇਹਦੇ ਵਿੱਚ ਦੇਖਿਆ ਵੀ ਕੀ ਫਾਇਦੇ, ਕੀ ਨੁਕਸਾਨ। ਦੇਖੋ, ਆਪਾਂ ਪਹਿਲੀ ਗੱਲ ਤੇ ਹੁਣ ਆਉਂਦੇ ਆ। ਸਭ ਤੋਂ ਪਹਿਲਾਂ ਜੀ, ਜਿਹੜੇ ਹੁਣ ਮੇਰੇ ਸੱਜਣ ਨੇ, ਕੁਝ ਬੱਚੇ ਨੇ, ਉਹ ਕਾਲਜਾਂ ਦੇ ਵਿੱਚ ਜਾਂ ਇੱਕ ਸ਼ੌਂਕ ਸ਼ੌਂਕ ਦੇ ਸ਼ੁਰੂ ਕਰ ਦਿੰਦੇ ਆ। ਤੇ ਸ਼ੁਰੂ ਕਿੱਥੋਂ ਕਰਦੇ ਆ? ਸ਼ੁਰੂ ਕਰਦੇ ਆ ਜੀ ਵੀ ਅਸੀਂ ਭਾਜੀ ਕਦੇ ਕਦੇ ਖਾਣੀ ਆ।
ਹਫ਼ਤੇ ਦੇ ਵਿੱਚ ਦੋ ਵਾਰੀ ਖਾਣੀ ਆ, ਹਫ਼ਤੇ ਦੇ ਵਿੱਚ ਤਿੰਨ ਵਾਰੀ ਖਾਣੀ, ਮਹੀਨੇ 'ਚ ਤਿੰਨ ਚਾਰ ਵਾਰੀ ਖਾ ਲਿਆ ਕਰਾਂਗੇ ਜੀ, ਖੂਨ ਪਤਲਾ ਰਹਿੰਦਾ, ਇਹ ਰਹਿੰਦਾ, ਉਹ। ਬੰਦਾ ਆਪਣੇ ਆਪ ਨੂੰ 100 ਚੀਜ਼ਾਂ ਸਮਝਾ ਲੈਂਦਾ। ਕਿਉਂਕਿ ਦੇਖੋ, ਇਹਦੀ ਇੱਕ ਇਹੋ ਜਿਹੀ ਆ ਵੀ ਜਦੋਂ ਆਪਾਂ ਖਾਂਦੇ ਆ ਤਾਂ ਬੰਦੇ ਨੂੰ ਇੱਕ ਵੱਖਰਾ ਫੀਲ ਜਿਹਾ ਹੁੰਦਾ ਕਿ ਯਾਰ ਮੈਂ ਇੱਕ ਵੱਖਰੀ ਦੁਨੀਆ 'ਚ ਆ, ਮੈਨੂੰ ਸਭ ਕੁਝ ਚੰਗਾ ਲੱਗ ਰਿਹਾ, ਬੰਦਾ ਖੁਸ਼ ਰਹਿੰਦਾ। ਸੋ ਉਹ ਕੀ ਆ, ਦਿਮਾਗ ਦੇ ਵਿੱਚ ਕੈਮੀਕਲ ਰਿਲੀਜ਼ ਹੁੰਦਾ, ਜਿਹਦੇ ਨਾਲ ਕੀ ਹੁੰਦਾ, ਬੰਦੇ ਨੂੰ ਹੈਪੀ ਹਾਰਮੋਨ ਰਿਲੀਜ਼ ਹੁੰਦੇ, ਬੰਦਾ ਕਹਿੰਦਾ ਯਾਰ ਮੈਂ ਬੜਾ ਖੁਸ਼ ਰਹਿਣਾ ਖਾ ਕੇ। ਸੋ ਉੱਥੋਂ ਇਹ ਚੀਜ਼ ਦੀ ਸ਼ੁਰੂਆਤ ਹੁੰਦੀ ਆ। ਬੱਚੇ ਦੇਖੋ ਦੇਖੀ ਕਾਲਜਾਂ ਦੇ ਵਿੱਚ ਲੱਗ ਜਾਂਦੇ ਆ ਮੁੰਡੇ ਆਪਣੇ, ਤੇ ਕੁੜੀਆਂ ਵੀ ਬਹੁਤ ਖਾਂਦੀਆਂ ਨੇ, ਇਕੱਲੇ ਮੁੰਡੇ ਕਾਹਤੇ। ਮੈਨੂੰ ਤਾਂ ਪਤਾ, ਮੈਂ ਬਹੁਤ ਕੇਸ ਦੇਖੇ ਆ ਆਪਣੇ ਡੀਐਮਸੀ ਡਰੱਗ ਐਡਿਕਸ਼ਨ ਵਾਲਿਆਂ ਦੇ ਜਾਂ ਇੰਨੇ ਸੈਂਟਰ ਵੇਖੇ, ਕੁੜੀਆਂ ਵੀ ਖਾਂਦੀਆਂ, ਮੁੰਡੇ ਸਭ ਖਾਂਦੇ, ਜਿਹੜੇ ਈਵਨ ਬਜ਼ੁਰਗ ਆਪਣੇ ਬਹੁਤ ਖਾਂਦੇ ਆ। ਦੇਖੋ, ਗੱਲ ਕਿੱਥੇ ਆ, ਕੋਈ ਵੀ ਚੀਜ਼ ਖਾਣੀ ਮਾੜੀ ਨਹੀਂ ਹੁੰਦੀ। ਗੱਲ ਹੁੰਦੀ ਆ ਵੀ ਜਦੋਂ ਆਪਾਂ ਲੋੜ ਤੋਂ ਵੱਧ ਖਾਣ ਲੱਗ ਜਾਂਦੇ ਆ ਨਾ, ਫੇਰ ਕੋਈ ਵੀ ਕਹਿ ਲਓ ਦਵਾਈ ਵੀ ਲੋੜ ਤੋਂ ਵੱਧ ਖਾਧੀ, ਉਹ ਫਿਰ ਨਸ਼ਾ ਬਣ ਜਾਂਦੀ ਆ ਜਾਂ ਉਹ ਤੁਹਾਨੂੰ ਨੁਕਸਾਨ ਪਹੁੰਚਾਉਂਦੀ ਆ। ਇਦਾਂ ਹੀ ਹੁਣ ਆਪਾਂ ਗੱਲ ਕਰਦੇ ਆ ਅਫੀਮ ਦੀ। ਦੇਖੋ, ਬਹੁਤ ਸਾਰੇ ਲੋਕ ਜਿਹੜੇ ਖਾਣੇ 'ਚ ਗਿੱਝ ਜਾਂਦੇ ਆ ਜਾਂ ਰੈਗੂਲਰ ਹੋ ਜਾਂਦੇ ਆ, ਉਹਨਾਂ ਦਾ ਪਹਿਲਾਂ ਤਾਂ ਦੇਖੋ ਉਹ ਆਪਣੇ ਘਰਦਿਆਂ ਨੂੰ, ਕਿ ਘਰਦਿਆਂ ਦੇਖੋ ਕਦੀ ਵੀ ਕੋਈ ਚੀਜ਼ ਲੁਕਾਇਆ ਨਹੀਂ ਲੁਕਦੀ, ਸਭ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਖਾਂਦਾ। ਉਹ ਪਹਿਲਾਂ ਕੀ ਸਮਝਾਉਂਦੇ ਆ ਆਪਣੇ ਘਰਦਿਆਂ ਨੂੰ? ਉਹ ਕਹਿੰਦੇ ਜੀ ਇਹਦੇ ਨਾਲ ਖੂਨ ਪਤਲਾ ਰਹਿੰਦਾ, ਮੈਨੂੰ ਚੰਗਾ ਫੀਲ ਹੁੰਦਾ, ਮੈਨੂੰ ਡਿਪਰੈਸ਼ਨ ਨਹੀਂ ਆਉਂਦਾ। ਮਤਲਬ 100 ਗੱਲਾਂ ਜਿਹੜੀਆਂ ਨੇ ਉਹ ਆਪਣੇ ਘਰਦਿਆਂ ਨੂੰ ਜਾਂ ਸਾਰੇ ਸਮਾਜ ਨੂੰ ਸਮਝਾਉਂਦੇ ਆ ਕਿ ਭਾਈ ਤਾਂ ਅਸੀਂ ਖਾਂਦੇ ਆ। ਉਹਨਾਂ ਨੂੰ ਵੇਖੋ ਵੇਖੀ ਚਾਰ ਹੋਰ ਲੱਗ ਜਾਂਦੇ ਆ। ਹੁਣ ਇਦਾਂ ਹੀ ਇਹ ਜਿਹੜਾ ਦੌਰ ਆ, ਇੰਨੇ ਸਾਲਾਂ ਤੋਂ ਸਾਡੇ ਚੱਲਿਆ ਆ ਰਿਹਾ ਵਾ ਪੰਜਾਬ 'ਚ, ਖਾਸ ਕਰਕੇ ਪੰਜਾਬ, ਯੂਪੀ, ਜਿੱਥੇ ਜਿੱਥੇ ਆਪਣੇ ਪੰਜਾਬੀ ਬੰਦੇ, ਉੱਥੇ ਇਹ ਜ਼ਿਆਦਾ ਰਿਵਾਜ ਚੱਲਦਾ ਤੇ ਕਰਦੇ ਕਰਾਉਂਦੇ ਆ। ਹੁਣ ਦੇਖੋ ਗੱਲ ਕਿੱਥੇ ਆ ਵੀ ਬਹੁਤ ਲੋਕ ਇਹਦੇ ਵਿੱਚ, ਹੁਣ ਮੈਂ ਆਉਂਗਾ ਥੋੜਾ ਸੀਰੀਅਸ ਗੱਲ ਤੇ, ਚਲੋ ਹਾਸਾ ਮਜ਼ਾਕ ਆਪਣੀ ਥਾਂ ਤੇ ਰਿਹਾ ਵੀ ਬੰਦਾ ਕਿਵੇਂ ਲੱਗਦਾ। ਹੁਣ ਮੈਂ ਥੋੜੀ ਜਿਹੀ ਗੱਲ ਨਾ ਅੱਜ ਸੀਰੀਅਸ ਕਰਨੀ ਆ, ਕਿਉਂਕਿ ਮਜ਼ਾਕ ਮਜ਼ਾਕ ਦੇ ਵਿੱਚ ਹੀ ਅਸੀਂ ਆਪਣਾ ਅਫੀਮ ਦੇ ਕਰਕੇ ਬਹੁਤ ਨੁਕਸਾਨ ਕਰ ਚੁੱਕੇ ਆ। ਇਹ ਹੁਣ ਨਾ ਹਸਪਤਾਲਾਂ, ਪੀਜੀਆਈ ਜਾ ਕੇ ਦੇਖੋ, ਡੀਐਮਸੀ ਲੁਧਿਆਣੇ ਦੇਖੋ ਜਾਂ ਬਠਿੰਡੇ ਏਮਸ ਦੇ ਵਿੱਚ ਜਾ ਕੇ ਦੇਖੋ, ਜਿਹੜੇ ਕੇਸ ਆਏ ਨੇ ਨਾ ਲਿਵਰ ਸਿਰੋਸਿਸ ਦੇ ਜਾਂ ਜਿਹੜਾ ਲਿਵਰ ਦੇ ਵਿੱਚ ਲੋਕਾਂ ਦੇ ਕੈਂਸਰ ਆ ਰਿਹਾ ਵਾ, ਉਹਦਾ ਮੁੱਖ ਕਾਰਨ ਅਫੀਮ ਵੀ ਆ ਰਿਹਾ ਵਾ। ਹਾਂਜੀ, ਆਪਾਂ ਮਜ਼ਾਕ ਮਜ਼ਾਕ 'ਚ ਬਹੁਤ ਖਾ ਲਈ ਤੇ ਬਹੁਤ ਆਪਾਂ ਇਹ ਚੀਜ਼ ਨੂੰ ਕਰਤਾ, ਪਰ ਦੇਖੋ ਆਪਾਂ ਇਹ ਚੀਜ਼ ਤੋਂ ਕਦੇ ਵੀ ਰਿਗਰੈਟ ਨਹੀਂ ਕਰ ਸਕਦੇ ਕਿ ਹਾਲ ਦੀ ਘੜੀ ਜੋ ਅਫੀਮ ਮਾਰਕੀਟ ਦੇ ਵਿੱਚ ਆ ਰਹੀ ਆ, ਉਹਦੇ ਵਿੱਚ ਫੈਂਟਾਨੋਲ ਕੀ, ਨੀਂਦ ਦੀਆਂ ਗੋਲੀਆਂ ਕੀ ਆ, ਈਵਨ ਜਿਹੜੇ ਡੌਗਸ ਦੇ, ਐਨੀਮਲ ਦੇ ਚਿੱਚੜਾਂ ਦੀ ਦਵਾਈ ਹੁੰਦੀ ਆ, ਉਹ ਵੀ ਪਾ ਕੇ ਤਿਆਰ ਕੀਤੀ ਜਾਂਦੀ ਤਾਂ ਕਿ ਉਹਦਾ ਨਸ਼ਾ ਵੱਧ ਹੋਵੇ ਤੇ ਮਹਿੰਗੀ ਵੇਚ ਸਕੀਏ। ਦੇਖੋ, ਇਹ ਗੱਲਾਂ ਬਹੁਤ ਸੋਚਣ ਵਾਲੀਆਂ ਨੇ, ਕਿਉਂਕਿ ਸਾਨੂੰ ਤਾਂ ਜਦੋਂ ਲੋਕਾਂ ਨੇ ਦੱਸਿਆ, ਇੱਕ ਆਪਣਾ ਡਰਾਈਵਰ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਲੇਟੈਸਟ।
ਮੇਰਾ ਫਰੈਂਡ ਆ, ਉਹਨਾਂ ਦੀ ਟਰਾਂਸਪੋਰਟ ਆ, ਉਹ ਡਰਾਈਵਰ ਯੂਪੀ ਗਿਆ, ਯੂਪੀ ਪਤਾ ਨਹੀਂ ਐਮਪੀ ਇੱਧਰਲੀ ਸਾਈਡ ਤੇ ਉੱਧਰ ਗਿਆ। ਉਹ ਜਦੋਂ ਉੱਧਰ ਗਿਆ ਤੇ ਉਹਨੇ ਕਿਸੇ ਬੰਦੇ ਕੋਲੋਂ, ਜਿਹਦੇ ਕੋਲੋਂ ਖਰੀਦਦਾ ਸੀ, ਜੋ ਵੀ ਉਹਦਾ ਸਿਸਟਮ ਸੀ, ਉਹਨੇ ਖਾਧੀ। ਬਾਈ ਜੀ, ਉਹ ਬੰਦੇ ਨੂੰ ਖਾਂਦੇ ਸਾਰ ਹੀ ਦੌਰਾ ਪੈ ਗਿਆ। ਉਹ ਇੱਕਦਮ ਉਹਦਾ ਮੂੰਹ ਵਿੰਗਾ ਹੋ ਗਿਆ, ਸਾਰਾ ਕੁਝ, ਉਹ ਸਾਰਿਆਂ ਨੂੰ ਉੱਥੇ ਹੱਥਾਂ ਪੈਰਾਂ ਦੀ ਪੈ ਗਈ। ਉਹਦੇ ਨਾਲ, ਉਹਦੇ ਡਰਾਈਵਰ ਦੇ ਨਾਲ ਕਲੀਨਰ ਸੀਗਾ, ਉਹ ਉਹਨੂੰ ਫਟਾਫਟ ਹਸਪਤਾਲ ਲੈ ਗਿਆ। ਉਹਨਾਂ ਨੇ ਉਹਦੇ ਸਾਰੇ ਟੈਸਟ ਕੀਤੇ। ਦੇਖੋ ਟੈਸਟ ਚੋਂ ਨਿਕਲਿਆ ਕੀ। ਹੁਣ ਆਪਾਂ ਗੱਲ ਕਰਦੇ ਆ ਨਾ ਵੀ ਲੋਕ ਇੱਥੇ ਮਿਲਾਉਂਦੇ ਬਾਈ ਜੀ, ਹੁਣ ਜਿਹੜੇ ਪਿੱਛੇ ਆਹ ਖੇਤੀ ਕਰਦੇ ਆ ਜਾਂ ਜਿਹੜੇ ਵਿੱਚ ਨੇ, ਉਹ ਹੁਣ ਬਹੁਤ ਘਟੀਆ ਆਪਣੇ ਕਹਿ ਲਓ ਵੀ ਹਰਕਤਾਂ ਤੇ ਆ ਚੁੱਕੇ ਆ। ਉਹਨਾਂ ਨੇ ਕੀ ਕੀਤਾ, ਜਿਹੜੀ ਆਪਣੀ ਖੇਤਾਂ ਦੇ ਵਿੱਚ ਕੁਝ ਪੈਸਟੀਸਾਈਡ ਆਪਾਂ ਯੂਜ਼ ਕਰਦੇ ਆ ਕੀੜੇ ਮਕੌੜੇ ਮਾਰਨ ਲਈ, ਉਹ ਦਵਾਈ ਉਹਦੇ ਵਿੱਚ ਮਿਲਾਈ ਹੋਈ ਸੀ ਅਫੀਮ 'ਚ। ਤੇ ਉਹਨੇ ਨਵਾਂ ਕੋਈ, ਦੇਖੋ ਇਹਨਾਂ ਦੇ ਦਿਮਾਗ ਆਪਣੇ ਆ, ਇਹਨਾਂ ਨੇ ਕੋਈ ਨਵੀਂ ਤਿਆਰੀ ਕੀਤੀ ਤੇ ਉਹ ਬੰਦਾ ਪਹਿਲਾਂ ਹੀ ਸੀ ਜਿਹਨੇ ਖਾਧੀ, ਉਹਨੂੰ ਖਾਂਦੇ ਸਾਰ ਪ੍ਰੋਬਲਮ ਆ ਗਈ। ਹੁਣ ਤੁਸੀਂ ਇੱਥੋਂ ਵੇਖ ਲਓ ਵੀ ਇਹਨਾਂ ਲੋਕਾਂ ਨੇ ਇੱਕ ਅਫੀਮ ਵਰਗੀ, ਜਿਹਨੂੰ ਹੁਣ ਦੇਖੋ ਬਹੁਤ ਬਜ਼ੁਰਗ ਖਾਂਦੇ ਸਾਰੇ, ਜਿਹੜੇ ਉਮਰ ਘੱਟ ਗਏ। ਮੈਂ ਉਹ ਚੀਜ਼ ਦੇ ਵੀ ਉਹ ਨਹੀਂ ਵੀ ਅਸੀਂ ਕਹਿੰਦੇ ਆ ਵੀ ਇਹ ਨੁਕਸਾਨ ਆ, ਨੁਕਸਾਨ ਹੈਗੇ ਆ, ਬਟ ਫਾਇਦੇ ਵੀ ਇਹਦੇ ਬਹੁਤ ਸੀ। ਬਟ ਗੱਲ ਕੀ ਆਉਂਦੀ ਆ, ਜਿਹਨੇ ਵਿਚਾਰੇ ਨੇ ਉਹਨੇ ਖਾਧੀ, ਉਹਦਾ ਹਾਲ ਵੇਖ ਲਓ ਵੀ ਜਿਹੜੇ ਜ਼ਹਿਰੀਲੀ ਅਫੀਮ ਦੇ ਨਾਲ। ਸੋ ਤਾਂ ਕਰਕੇ ਹੁਣ ਨਾ ਉਹ ਯਾਰ ਜ਼ਮਾਨਾ ਨਹੀਂ ਰਿਹਾ ਵੀ ਆਪਾਂ ਮੁੱਛਾਂ ਨੂੰ ਵੱਟ ਦੇ ਕੇ ਕਹੀਏ ਜੀ ਅਸੀਂ ਤਾਂ ਅਫੀਮ ਖਾਂਦੇ ਜਾਂ ਕੁਛ, ਕਿਉਂਕਿ ਤੁਹਾਨੂੰ ਨਹੀਂ ਪਤਾ ਤੁਸੀਂ ਕੀ ਖਾ ਰਹੇ ਹੋ। ਉਦੂੰ ਬਾਅਦ ਅਸੀਂ ਆਪਣੇ ਕਿੰਨੇ ਦੋਸਤਾਂ ਨੂੰ ਕਿਹਾ, ਭਾਈ ਤੁਸੀਂ ਆਪਣੇ ਟੈਸਟ ਕਰਾਓ। ਉਹਨਾਂ ਨੇ ਜਦੋਂ ਲੈਬੋਰਟਰੀ ਦੇ ਵਿੱਚੋਂ ਆਪਣਾ ਯੂਰਿਨ ਟੈਸਟ ਕਰਾਉਂਦੇ ਆ, ਉਹਦੇ ਵਿੱਚ ਕੀ ਪਤਾ ਲੱਗਦਾ? ਫੈਂਟਨੋਲ, ਉਦੂੰ ਬਾਅਦ ਆਹ ਦਵਾਈਆਂ, ਉਦੂੰ ਬਾਅਦ ਕਿੰਨੇ ਤਰ੍ਹਾਂ ਦੇ ਕੈਮੀਕਲ, ਨੀਂਦ ਦੀਆਂ ਗੋਲੀਆਂ, ਟਰਾਮਾਡੋਲ, ਕੀ ਕੀ ਪਾਇਆ ਹੋਇਆ ਸੀਗਾ ਉਹਦੇ 'ਚ। ਜਦੋਂ ਇਹ ਨਹੀਂ ਇੱਕ ਨੇ, ਵੱਖਰੇ ਵੱਖਰੇ ਬੰਦੇ ਜਿਹੜੇ ਖਾਂਦੇ ਸੀ। ਹੁਣ ਤੁਸੀਂ ਆਪੇ ਵੇਖ ਲਓ ਵੀ ਦੇਖੋ ਕਿਤੇ ਨਾ ਕਿਤੇ ਪਹਿਲਾਂ ਤਾਂ ਜੋ ਖਾਂਦੇ ਸੀ ਸਾਫ਼ ਸੁਥਰਾ, ਉਹ ਵਧੀਆ ਸੀ, ਪਰ ਹੁਣ ਜੋ ਹਾਲ ਹੋ ਚੁੱਕਾ ਨਾ, ਮੈਂ ਕਹਿੰਦਾ ਭਾਈ ਛੱਡ ਦਿਓ। ਮੈਂ ਰੈਗੂਲਰ ਅਫੀਮ ਖਾਣ ਵਾਲਿਆਂ ਨੂੰ ਫੇਰ ਕਹਿੰਦਾ ਬਾਈ ਜੀ ਬਚ ਜਾਓ, ਪਰ ਸ਼ਹਿਰਾਂ ਦੇ ਬਹੁਤ ਬੱਚੇ ਜਾਂ ਬਹੁਤ ਲੋਕ ਲੱਗ ਗਏ ਆ ਤੇ ਉਹਨਾਂ ਨੂੰ ਪਤਾ ਹੀ ਨਹੀਂ, ਉਹ ਦੇਖੋ ਦੇਖੀ ਲੱਗ ਗਏ, ਉਹਨਾਂ ਨੂੰ ਪਤਾ ਹੀ ਨਹੀਂ ਉਹ ਕੀ ਖਾ ਰਹੇ ਆ। ਤੇ ਹੁਣ ਜਦੋਂ ਸਿੱਧਾ ਪਤਾ ਲੱਗਦਾ ਕਿਸੇ ਦਾ ਲਿਵਰ ਫੇਲ ਹੋ ਗਿਆ, ਕਿਸੇ ਦੇ ਕਿਡਨੀਆਂ 'ਚ ਪ੍ਰੋਬਲਮ ਆ ਗਈ, ਕਿਸੇ ਨੂੰ ਇਨਫੈਕਸ਼ਨ ਹੋ ਗਈ। ਕਿਉਂ? ਕਾਰਨ ਨਿਕਲਦਾ ਜ਼ਹਿਰੀਲੀ ਅਫੀਮ। ਸੋ ਦੇਖੋ, ਇਹ ਅਫੀਮ ਦੇ ਸ਼ੁਰੂ ਤੋਂ ਕੋਈ ਨੁਕਸਾਨ ਸੀ, ਜਿਵੇਂ ਆਪਾਂ ਕਹੀਏ ਪੈਸਾ ਜਾਂ ਫਿਰ ਦਿਮਾਗ ਦੇ ਵਿੱਚ ਇੱਕ ਕੈਮੀਕਲ ਰਿਲੀਜ਼ ਹੋਣਾ ਬੰਦ ਹੋ ਜਾਂਦਾ ਨੈਚੁਰਲੀ, ਹੈਪੀ ਕੈਮੀਕਲ ਜਿਹੜਾ ਹੁੰਦਾ ਵਾ, ਉਹ ਨੈਚੁਰਲੀ ਜਿਹੜਾ ਹੈਪੀ ਹਾਰਮੋਨ ਨਹੀਂ ਰਿਲੀਜ਼ ਹੁੰਦਾ, ਕਿਉਂਕਿ ਉਹਨੂੰ ਆਦਤ ਪੈ ਜਾਂਦੀ ਅਫੀਮ ਦੀ। ਇਹ ਚੀਜ਼ਾਂ ਦੇ ਕੁਝ ਆਲਰੇਡੀ ਨੁਕਸਾਨ ਸੀਗੇ, ਬਟ ਜਿਹੜਾ ਮੇਜਰ ਨੁਕਸਾਨ ਹੋ ਰਿਹਾ ਵਾ, ਉਹ ਇਸ ਟਾਈਮ ਜਿਹੜੀ ਜ਼ਹਿਰੀਲੀ ਅਫੀਮ ਆ ਰਹੀ ਹੈ, ਉਹਦੇ ਕਰਕੇ ਹੋ ਰਿਹਾ। ਮੈਂ ਤਾਂ ਆਪਣੇ ਸਾਰੇ ਦੋਸਤਾਂ ਨੂੰ, ਸੱਜਣਾਂ ਨੂੰ, ਸਭ ਨੂੰ ਭਾਈ ਅਸੀਂ ਉਹਨਾਂ ਨੂੰ ਕਿਹਾ, ਭਾਈ ਛੱਡੋ, ਇਹ ਨਾ ਹੋਵੇ ਕੱਲ੍ਹ ਨੂੰ ਤੁਸੀਂ ਰਾਤ ਨੂੰ ਖਾਧੀ ਜਾਂ ਖਾਧੀ ਤੇ ਸਵੇਰੇ ਉੱਠੇ ਨਾ।
ਕਿਉਂਕਿ ਕੈਨੇਡਾ ਦੇ ਵਿੱਚ ਜਾਂ ਬਾਹਰਲੇ ਕੰਟਰੀ 'ਚ ਆਪਾਂ ਸੇਮ ਇਹ ਵਿਦੇਸ਼ਾਂ ਦੇ ਵਿੱਚ ਦੇਖੀ ਪ੍ਰੋਬਲਮ, ਉੱਥੇ ਵੀ ਤਾਂ ਆਹੀ ਪ੍ਰੋਬਲਮ ਸੀ, ਫੈਂਟਨਲ ਮਿਲਾਉਂਦੇ ਸੀ। ਹੁਣ ਉਹੀ ਸੇਮ ਉਦੋਂ ਜ਼ਿਆਦਾ ਗੰਦਾ ਤੇ ਇੰਡੀਆ ਦੇ ਵਿੱਚ ਸ਼ੁਰੂ ਹੋ ਗਿਆ। ਸੋ ਬਾਈ ਜੀ ਦੇਖੋ, ਅੱਗੇ ਕੀ ਹੁੰਦਾ ਸੀਗਾ ਵੀ ਅੱਗੇ ਮੇਰੇ ਨੁਕਸਾਨ ਜਿਹੜੇ ਸੀਗੇ ਉਹ ਮੈਂ ਤੁਹਾਨੂੰ ਕੋਲ ਦੱਸ ਦਿੰਦਾ। ਅਸੀਂ ਆਪਣੇ ਦੋਸਤਾਂ ਨੂੰ ਵੇਖਦੇ ਰਹੇ ਹਾਂ ਵੀ ਉਹਨਾਂ ਨਾਲ ਜੋ ਹੁੰਦਾ ਰਿਹਾ ਵਾ, ਵੀ ਜਦੋਂ ਕਿਤੇ ਆਉਣਾ ਜਾਣਾ ਹੁੰਦਾ, ਉਹਨਾਂ ਨੂੰ ਪਹਿਲਾਂ ਪ੍ਰੋਬਲਮ ਆ ਜਾਂਦੀ ਸੀਗੀ ਕਿ ਭਾਈ ਸਾਡੇ ਕੋਲ ਹੈ ਨਹੀਂਗਾ, ਅਸੀਂ ਨਹੀਂ ਜਾਣਾ। ਉਹ ਕਿਤੇ ਵਿਦੇਸ਼ ਨਹੀਂ ਜਾ ਪਾਉਂਦੇ ਸੀ, ਕਿਤੇ ਦੂਰ ਟਰੈਵਲ ਨਹੀਂ ਕਰ ਪਾਉਂਦੇ ਸੀਗੇ। ਸੋ ਇੱਕ ਦੇਖੋ ਵੀ ਨੈਚੁਰਲੀ ਦਿਮਾਗ ਦੇ ਉੱਤੇ ਐਡਾ ਵੱਡਾ ਬੋਝ ਬਣ ਜਾਂਦਾ, ਬੰਦਾ ਘਰ 'ਚ ਖੁਸ਼ ਨਹੀਂ ਹੁੰਦਾ ਵੀ ਬਾਈ ਮੇਰੇ ਕੋਲ ਹੈ ਨਹੀਂ। ਸੋ ਪੈਸੇ ਦੀ ਬਰਬਾਦੀ ਦੇਖੋ, ਲੱਖਾਂ ਰੁਪਈਆ ਲੱਗ ਜਾਂਦਾ ਜਿਹੜੇ ਖਾਂਦੇ ਆ। ਹੁਣ ਸਾਨੂੰ ਦੱਸਦੇ ਆ, ਕੋਈ ਕਹਿੰਦਾ ਮੇਰਾ 30 ਲੱਖ ਲੱਗ ਗਿਆ, ਕੋਈ 40, ਹੁਣ ਤੇ 2-2 3-3 ਸਾਲ ਦੇ ਵਿੱਚ। ਸੋ ਗੱਲ ਕੀ ਆ ਵੀ ਇਹਨਾਂ ਚੀਜ਼ਾਂ ਦੇ ਬਹੁਤੇ ਦੇਖੋ ਫਾਇਦੇ, ਮੈਂ ਕਹਿੰਦਾ ਵੀ ਠੀਕ ਆ ਥੋੜੇ, ਪਰ ਨੁਕਸਾਨ ਬਹੁਤੇ। ਫੀਮ ਨੂੰ ਜਿਹੜੇ ਲੋਕੀ ਆਪਾਂ ਸਮਝਦੇ ਆ ਨਾ ਵੀ ਯਾਰ ਬੜਾ ਕਿਤੇ ਕੋਈ ਸ਼ੈ ਖਾ ਲਈ ਅਸੀਂ ਵੀ ਸਾਡੀ ਕਿਤੇ ਉਮਰ, ਅਸੀਂ ਜਵਾਨ ਹੋ ਗਏ। ਬਾਈ ਜੀ, ਅੱਜ ਤੋਂ 30 40 ਸਾਲ, 20 ਸਾਲ, 10 ਸਾਲ ਪਹਿਲਾਂ ਗੱਲ ਹੋਰ ਹੋ ਸਕਦੀ। ਅੱਜ ਦੀ ਡੇਟ ਦੇ ਵਿੱਚ ਜਿਹੜੀ ਤੁਸੀਂ ਫੀਮ ਖਾ ਰਹੇ ਹੋ ਉਹ ਨਿਰੀ ਜ਼ਹਿਰ ਆ ਤੇ ਤੁਹਾਡੇ ਘਰ ਦੇ ਵਿੱਚ ਚਿੱਟੀ ਚਾਦਰ ਵਿਛਣ ਦੀ ਤਿਆਰੀ ਆ। ਹਜੇ ਵੀ ਆਪਣੇ ਲੋਕ ਜੇ ਸਮਝ ਜਾਣ ਨਾ ਤਾਂ ਬਚਾਅ ਹੋ ਸਕਦਾ, ਕਿਉਂਕਿ ਬਾਈ ਜੀ ਜੋ ਮੈਂ ਗੱਲਾਂ ਪੜ੍ਹੀਆਂ ਜਾਂ ਜਦੋਂ ਇਹ ਚੀਜ਼ ਟੌਪਿਕ ਬਾਰੇ ਅਸੀਂ, ਕਿਉਂਕਿ ਜੋ ਵੀ ਗੱਲਬਾਤ ਤੁਹਾਡੇ ਨਾਲ ਕਰਦੇ ਹੁੰਦੇ ਆ ਨਾ, ਉਹ ਰਿਸਰਚ ਕਰਕੇ, ਪੜ੍ਹ ਕੇ, ਪਤਾ ਕਰਕੇ, ਪ੍ਰੈਕਟੀਕਲ, ਤਾਂ ਹੀ ਕੱਲ੍ਹ ਨੂੰ ਕੋਈ ਬੰਦਾ ਖੜਾ ਹੋ ਜਾਏ, ਭਾਜੀ ਤੁਸੀਂ ਆਹ ਗੱਲ ਕਹੀ ਸੀ, ਅਸੀਂ ਉਹ ਗੱਲ ਦਾ ਵਿਦ ਪ੍ਰੂਫ ਕਰਦੇ ਹੁੰਦੇ ਆ। ਕਿਉਂਕਿ ਮੈਂ ਜਿਹੜੇ ਮੇਰੇ ਵੀਰ ਖਾਂਦੇ ਉਹਨਾਂ ਨੂੰ ਤਾਂ ਪਤਾ ਮੈਂ ਜੋ ਕਹਿ ਰਿਹਾ ਵਾਂ ਵੀ ਉਹਦੇ 'ਚ ਕੋਈ ਵੀ ਗਲਤ ਗੱਲ ਨਹੀਂ, ਹਰ ਬੰਦਾ ਡਰ ਰਿਹਾ ਵਾ, ਪਰ ਗੱਲ ਕਿੱਥੇ ਆ, ਉਹ ਇਹ ਦਲਦਲ ਦੇ ਵਿੱਚ ਫਸ ਚੁੱਕਿਆ। ਬਾਈ ਜੀ ਦੇਖੋ, ਮੈਂ ਤੁਹਾਨੂੰ ਅੱਜ ਇੱਕ ਬੜੀ ਸੌਖੀ ਜਿਹੀ ਚੀਜ਼ ਦੱਸਦਾ। ਬੰਦਾ ਨਸ਼ਾ ਕਰਕੇ ਤਾਂ ਮਰ ਸਕਦਾ, ਪਰ ਨਸ਼ਾ ਛੱਡ ਕੇ ਨਹੀਂ ਕੋਈ ਮਰ ਸਕਦਾ। ਹੁਣ ਬਹੁਤ ਲੋਕੀ ਕਹਿੰਦੇ ਜੀ ਸਾਨੂੰ ਅਟੈਕ ਆਜੂ, ਉਹ ਯਾਰ 100 ਤਰ੍ਹਾਂ ਦੀਆਂ, ਮੈਂ ਕਹਿੰਦਾ ਦਵਾਈਆਂ ਵੀ ਨਾ ਲਓ, ਆਪਣਾ ਗੁਰੂ ਮਹਾਰਾਜ ਦਾ ਪਾਠ ਕਰੋ, ਆਪਣੇ ਅੰਦਰੋਂ ਧਾਰ ਲਓ ਵੀ ਯਾਰ ਅਸੀਂ ਛੱਡਣਾ, ਇਹ ਕੋਹੜ ਆਪਣੇ ਗਲੋਂ ਲਾਹੁਣਾ। ਕਿੰਨੀ ਗੱਲ ਆ, ਕੋਈ ਵੱਡੀ ਗੱਲ ਨਹੀਂ, 2-3 ਹਫ਼ਤੇ ਦੇ ਵਿੱਚ ਤੁਸੀਂ ਸਹੀ ਹੋ ਜਾਂਦੇ ਹੋ। ਗੱਲ ਸਿਰਫ ਕੀ ਆ ਤੁਹਾਡੇ ਦਿਮਾਗ ਦੀ। ਹੁਣ ਮੈਂ ਦੇਖ ਲਓ ਵੀ ਕੁਝ ਗੰਦਮੰਦ ਜਿਹੜੇ ਲੋਕੀ ਪਾਉਂਦੇ ਆ, ਤੁਸੀਂ ਲੋਕ ਖਾ ਕੇ ਵੀ ਤਾਂ ਇਹੀ ਸੋਚਦੇ ਹੋ ਸਾਨੂੰ ਕਿੰਨਾ ਕੁ ਬਈ ਨਸ਼ੇ 'ਚ ਅਸੀਂ ਕੀ ਆ। ਉਹ ਯਾਰ ਕੁਛ ਨਹੀਂ ਹੁੰਦਾ, ਸਿਰਫ ਤੁਹਾਡੇ ਦਿਮਾਗ 'ਚ ਹੁੰਦਾ ਵਾ। ਹਜੇ ਵੀ ਮੈਂ ਕਹਿੰਦਾ ਇਹ ਆਪਣਾ ਜਿਹੜਾ ਕੋਹੜ ਆ ਛੱਡਣਾ, ਜਿਹੜੇ ਰੈਗੂਲਰ ਖਾਣ ਵਾਲੇ ਬੰਦੇ ਆ, ਤੁਸੀਂ ਤਾਂ ਬਾਈ ਆਪਣੇ ਪਹਿਲਾਂ ਸਾਰੇ ਜਾਣੇ ਜਾ ਕੇ ਟੈਸਟ ਕਰਾਓ, ਆਪਣਾ ਯੂਰਿਨ ਲੈਬੋਰਟਰੀ ਜਾ ਕੇ ਟੈਸਟ ਕਰਾਓ। ਤੁਹਾਡੇ ਤਾਂ ਅੱਖਾਂ ਕੀ, ਮੈਂ ਕਹਿੰਦਾ ਇੱਕ ਵਾਰੀ ਟੈਸਟ ਕਰਾ ਕੇ ਤਾਂ ਦੇਖੋ, ਤੁਹਾਡੇ ਜੇ ਪੈਰਾਂ ਥੱਲੋਂ ਜ਼ਮੀਨ ਨਾ ਨਿਕਲ ਗਈ ਵੀ ਜਿਹੜੀ ਫੀਮ ਤੁਸੀਂ ਰੋਜ਼ ਖਾ ਰਹੇ ਹੋ ਉਹਦੇ ਵਿੱਚ ਕਿਹੜਾ ਕਿਹੜਾ ਕੈਮੀਕਲ ਤੇ ਕਿਹੜੀਆਂ ਕਿਹੜੀਆਂ ਦਵਾਈਆਂ ਮਿਲੀਆਂ ਹੋਈਆਂ ਨੇ। ਸੋ ਇਹ ਗੱਲਾਂ ਵੱਲ ਆਪਾਂ ਧਿਆਨ ਦਈਏ, ਕਿਉਂਕਿ ਦੇਖੋ ਅੱਗੇ ਸਾਡੀ ਯੂਥ ਨੂੰ ਹੁਣ ਆਪਣੇ ਲੋਕ ਕਹਿਣ ਲੱਗ ਗਏ ਸੀਗੇ ਵੀ ਚਿੱਟਾ ਬਰਬਾਦ ਕਰ ਰਿਹਾ। ਬਾਈ ਜੀ, ਉਹਨੇ ਤਾਂ ਜਿਹੜਾ ਕੋਹੜ ਲਾਉਣਾ ਸੀ ਸਾਡੇ ਪੰਜਾਬ ਨੂੰ ਲਾਇਆ। ਆਹ ਜਿਹੜਾ ਨਵਾਂ ਕੋਹੜ ਆ ਨਾ, ਇਹ ਉਦੋਂ ਵੀ ਖਤਰਨਾਕ ਹੋ ਰਿਹਾ ਵਾ, ਕਿਉਂਕਿ ਇਹਦੇ ਵਿੱਚ ਕੀ ਆ ਕਿ ਮੁੰਡਿਆਂ ਨੂੰ ਪਤਾ ਹੀ ਨਹੀਂ ਉਹਨਾਂ ਦੇ ਅੰਦਰ ਕੀ ਜਾ ਰਿਹਾ ਵਾ, ਤੇ ਉਹ ਰੈਗੂਲਰਲੀ ਇਹਨੂੰ ਵੱਡੀ ਅਮਾਉਂਟ ਦੇ ਵਿੱਚ ਕੰਜ਼ਿਊਮ ਕਰ ਰਹੇ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਉਹ ਵੱਡੀ ਅਮਾਉਂਟ ਦੇ ਵਿੱਚ ਕੰਜ਼ਿਊਮ ਹੋ ਰਹੀ ਆ ਤੇ ਸੌਖੀ ਤਰ੍ਹਾਂ ਲੋਕਾਂ ਨੂੰ ਵੰਡੀ ਜਾ ਰਹੀ ਆ, ਕਿਉਂਕਿ ਹਰ ਕੋਈ ਸੋਚਦਾ ਯਾਰ ਕਦੇ ਕਦੇ ਆਹ ਲੋ ਖਾ ਲਈ, ਪਰ ਬਾਈ ਜੀ ਜਿਹੜੇ ਉਹ ਕਦੇ ਕਦੇ ਵਾਲੇ ਵੀ ਨਾ ਵਿਚਾਰੇ, ਉਹ ਕਿਤੇ ਬੰਦਾ ਜ਼ਹਿਰੀਲੀ ਖਾ ਜਾਵੇ, ਉਹਨੂੰ ਤਾਂ ਖੜੇ ਪੈਰ ਅਟੈਕ ਥਾਂ ਆ ਜਾਂਦਾ ਵਾ।
ਸੋ ਇਹਨਾਂ ਗੱਲਾਂ ਦਾ ਧਿਆਨ ਦਿਓ। ਮੈਂ ਤਾਂ ਆਪਣੇ ਵੀਰ ਜਿਹੜੇ ਮੇਰੇ ਸੱਜਣ ਨੇ, ਭਰਾ ਨੇ ਜਾਂ ਭੈਣਾਂ ਜਿਹੜੇ ਇਹਦੇ ਦਲਦਲ ਦੇ ਵਿੱਚ ਫਸੇ ਹੋਏ ਆ, ਤੁਸੀਂ ਜੇ ਛੱਡਣਾ ਚਾਹੁੰਦੇ ਹੋ, ਮੈਨੂੰ ਜਦੋਂ ਮਰਜ਼ੀ ਕੰਟੈਕਟ ਕਰੋ ਤੇ ਇਹਨੂੰ ਕੋਹੜ ਨੂੰ ਆਪਣੇ ਗਲੋਂ ਲਾਹੋ। ਐਵੇਂ ਨਾ ਹੋਵੇ ਕਿ ਅਸੀਂ ਕਰਦੇ ਕਰਾਉਂਦਿਆਂ ਆਪਣਾ ਜਮਾਂ ਹੀ ਬੇੜਾ ਗਰਕ ਹੋ ਜਾਵੇ, ਕਿਉਂਕਿ ਦੇਖੋ ਇਸ ਟਾਈਮ ਦੇ ਉੱਤੇ ਮੋਸਟਲੀ ਜਿਹੜੀ ਤੁਹਾਨੂੰ ਅਫੀਮ ਆ ਰਹੀ ਆ, ਉਹ ਸਾਰੀ ਜ਼ਹਿਰੀਲੀ ਆ। ਉਹ ਹਰੇਕ ਦੇ ਵਿੱਚ ਕੈਮੀਕਲ ਪਾਇਆ, ਗੋਲੀਆਂ। ਮੈਂ ਕਹਿੰਦਾ ਵੀ ਕੋਈ 100 ਚੋਂ 1-2% ਹੋਊ ਜਿਹੜੀ ਕੋਈ ਸਾਫ਼ ਹੋਣੀ ਆ, 99% ਖਰਾਬ ਆ। ਤੇ ਮੇਰੇ ਵੀਰ ਜਿਹੜੇ ਵੀ ਖਾ ਰਹੇ ਆ, ਬਾਈ ਜੀ ਆਪਣਾ ਟੈਸਟ ਜ਼ਰੂਰ ਕਰਾਓ, ਤੁਹਾਨੂੰ ਟੈਸਟ ਕਰਾ ਕੇ ਪਤਾ ਲੱਗ ਜਾਊਗਾ ਤੁਸੀਂ ਕਿੱਥੇ ਖੜੇ ਹੋ। ਸੋ ਦੇਖੋ, ਯਾਰ ਦੇਖੋ, ਅਸੀਂ ਤਾਂ ਸਿਰਫ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ, ਕਿਉਂਕਿ ਮੈਂ ਤੁਹਾਨੂੰ ਫੇਰ ਦੱਸਿਆ, ਇਹ ਕੁਝ ਗੱਲਾਂ ਮੇਰੇ ਕੁਝ ਖਾਸ ਦੋਸਤਾਂ ਨਾਲ ਹੋਈਆਂ ਨੇ, ਠੀਕ ਆ। ਤਾਂ ਉਹ ਐਕਸਪੀਰੀਅੰਸ ਤੋਂ ਹੀ ਮੈਨੂੰ ਉਹਨਾਂ ਨੇ ਕਿਹਾ, ਯਾਰ ਵੀ ਤੂੰ ਇਹ ਗੱਲਾਂ ਲੋਕਾਂ ਦੇ ਮੂਹਰੇ ਰੱਖ, ਤਾਂ ਕਿ ਜਿਨ੍ਹਾਂ ਵਿਚਾਰਿਆਂ ਨੂੰ ਨਹੀਂ ਪਤਾ ਉਹ ਅਵੇਅਰ ਹੋ ਸਕਣ। ਬਹੁਤਿਆਂ ਨੂੰ ਤਾਂ ਯਾਰ ਪਤਾ, ਮੈਨੂੰ ਪਤਾ ਵੀ ਜਿਹੜੇ ਬੰਦੇ ਖਾਂਦੇ ਆ ਨਾ, ਉਹਨਾਂ ਨੂੰ ਪਤਾ ਵੀ ਅੱਜ ਕੱਲ ਕੀ ਹੋ ਰਿਹਾ, ਬਟ ਫਿਰ ਵੀ ਵਿਚਾਰੇ ਫਸੇ ਹੋਏ ਆ। ਅੱਖਾਂ ਬੰਦ ਕਰਕੇ, ਕਹਿੰਦੇ ਨਾ ਵੀ ਅੱਖਾਂ ਬੰਦ ਕਰਕੇ ਵੀ ਆਪਣਾ ਮੱਖੀ ਨਿਗਲੀ ਜਾਂਦੇ ਆ, ਉਹ ਹਾਲ ਹੋਇਆ ਪਿਆ ਵਾ। ਛੱਡ ਪਾ ਨਹੀਂ ਰਹੇ ਤੇ ਗੰਦ ਖਾਈ ਜਾਂਦੇ ਆ। ਸੋ ਭਾਈ ਸਾਰੇ ਧਿਆਨ ਦਿਓ, ਜਿਹਨੂੰ ਕੋਈ ਲੋੜ ਆ, ਕੋਈ ਵੀ ਹੈਲਪ ਦੀ ਲੋੜ ਆ, ਤੁਸੀਂ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਡੀ ਜਿੰਨੀ ਮਦਦ ਹੋ ਸਕੂਗੀ ਉਨੀ ਕਰਾਂਗੇ। ਬਾਕੀ ਇਦਾਂ ਹੀ ਸਾਡੇ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ। ਤੁਹਾਡੇ ਪਿਆਰ ਨਾਲ ਕੀ ਹੁੰਦਾ, ਸਾਨੂੰ ਬਹੁਤ ਇੱਕ ਮੋਟੀਵੇਸ਼ਨ ਮਿਲਦੀ ਆ ਤੇ ਅਸੀਂ ਆਪਣੀ ਗੱਲਬਾਤ ਤੁਹਾਡੇ ਲੋਕਾਂ ਦੇ ਮੂਹਰੇ ਰੱਖ ਦਿੰਦੇ ਆ। ਸੋ ਆਹ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ, ਤੇ ਜਿਹੜੇ ਆਪਣੇ ਸਰੋਤੇ ਆ, ਜਿਹੜੇ ਇਹ ਦਲਦਲ ਦੇ ਵਿੱਚ ਫਸੇ ਹੋਏ ਆ, ਉਹ ਜਦੋਂ ਮਰਜ਼ੀ ਸਾਡੇ ਨੰਬਰ ਉੱਤੇ ਕੰਟੈਕਟ ਕਰ ਲਿਓ, ਤੁਹਾਡੀ ਜਿੰਨੀ ਮਦਦ ਹੋ ਸਕੂਗੀ ਅਸੀਂ ਕਰਾਂਗੇ ਭਾਈ। ਅਸੀਂ ਤਾਂ ਕਹਿੰਦੇ ਸਾਡੇ ਪੰਜਾਬ ਦੀ ਨੁਹਾਰ ਬਦਲੇ ਤੇ ਹਰ ਤਰ੍ਹਾਂ ਦਾ ਕੋਹੜ ਸਾਡੇ ਗਲੋਂ ਲੱਥੇ। ਸੋ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਇਦਾਂ ਹੀ ਉਮੀਦ ਕਰਦਾ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋਗੇ। ਸਤਿ ਸ੍ਰੀ ਅਕਾਲ।